ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਿਰਦਾਰ ਕੁਸ਼ੀ ਇੱਕ ਐਸੀ ਚੀਜ਼ ਹੈ, ਬੰਦੇ ਨੂੰ ਜ਼ੀਰੋ ਕਰ ਦਿੰਦੀ ਹੈ। ਜਿਹੜੇ ਵਿਰੋਧੀ ਹੁੰਦੇ ਐ, ਸਾਜ਼ਿਸ਼ਕਰਤਾ ਹੁੰਦੇ ਐ, ਜਦੋਂ ਉਹਨਾਂ ਤੋਂ ਬੰਦੇ ਦਾ ਮੁਕਾਬਲਾ ਨਾ ਹੋਵੇ, ਜਦੋਂ ਉਹ ਕੰਮਾਂ ਰਾਹੀਂ, ਵਿਕਾਸ ਰਾਹੀਂ ਉਹਦਾ ਮੁਕਾਬਲਾ ਨਾ ਕਰ ਸਕਣ ਚੰਗਿਆਈਆਂ ਰਾਹੀਂ, ਤੇ ਫਿਰ ਉਹ ਕਿਰਦਾਰ ਕੁਸ਼ੀ ਤੇ ਉਤਰ ਆਉਂਦੇ ਆ। ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ, ਖਡੂਰ ਸਾਹਿਬ ਤੋਂ ਐਮਪੀ ਨੇ, ਉਹਨਾਂ ਦੀ ਲਗਾਤਾਰ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਜਦੋਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਅਜੇ ਕੀਤੀ ਵੀ ਨਹੀਂ ਸੀ, ਜਦੋਂ ਦੋਸਤੋ ਨੂੰ ਫਰਾਰ ਦਿਖਾਇਆ ਗਿਆ ਅੰਮ੍ਰਿਤਪਾਲ ਨੂੰ, ਤੇ ਕਿਤੇ ਵੱਡੇ ਵੱਡੇ ਮੀਡੀਆ ਦੇ ਵਿੱਚ, ਗੋਦੀ ਮੀਡੀਆ ਵਿੱਚ ਅੰਮ੍ਰਿਤਪਾਲ ਨੂੰ ਕੇਸ ਕੱਟੇ ਹੋਏ ਦਿਖਾਇਆ ਗਿਆ, ਕਿਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪੈਂਟ ਸ਼ਰਟ ਪਾਈ ਹੋਈ ਦਿਖਾਈ ਗਈ, ਕਿਤੇ ਉਹ ਕਿਰਾਇਆ ਮੋਟਰਸਾਈਕਲ ਵਾਲੀ ਰੇਹੜੀ ਚਲਾਉਂਦਾ ਦਿਖਾਇਆ ਗਿਆ, ਕਿਤੇ ਕੁਲਫੀਆਂ ਵੇਚਦਾ ਦਿਖਾਇਆ ਗਿਆ, ਕਿਤੇ ਸਟੇਸ਼ਨ ਤੇ ਬੈਠਾ ਠੰਡਾ ਪੀਂਦਾ ਦਿਖਾਇਆ ਗਿਆ, ਨਾਲ ਭਾਈ ਪਪਲਪ੍ਰੀਤ ਸਿੰਘ। ਬੜੀ ਕਿਰਦਾਰ ਕੁਸ਼ੀ ਕੀਤੀ। ਮਕਸਦ ਸੀ ਏਜੰਸੀਆਂ ਦਾ ਕਿ ਲੋਕਾਂ ਦੀਆਂ ਨਜ਼ਰਾਂ ਦੇ ਵਿੱਚੋਂ ਇਸ ਬੰਦੇ ਨੂੰ ਜ਼ੀਰੋ ਕਰ ਦਿੱਤਾ ਜਾਵੇ, ਪਰ ਦੋਸਤੋ ਭਾਈ ਅੰਮ੍ਰਿਤਪਾਲ ਸਿੰਘ ਜ਼ੀਰੋ ਨਾ ਹੋਇਆ, ਕਿਉਂਕਿ ਦੋਸਤੋ ਜਿੰਨੀ ਕਿਸੇ ਦੀ ਨਿੰਦਿਆ ਹੁੰਦੀ ਹੈ ਨਾ, ਜਿਵੇਂ ਬਾਣੀ ਦਾ ਵੀ ਫਰਮਾਨ ਹੈ, ਕਹਿੰਦੇ ਜੇ ਕਿਸੇ ਦੀ ਜਿੰਨੀ ਨਿੰਦਿਆ ਹੁੰਦੀ ਹੈ ਜਿਹੜੀ ਝੂਠੀ ਹੁੰਦੀ ਹੈ, ਫੁੱਲ ਨੂੰ ਫੁੱਲ ਕਹਿਣਾ ਕੋਈ ਨਿੰਦਿਆ ਨਹੀਂ, ਫੁੱਲ ਨੂੰ ਕੰਡਾ ਕਹਿਣਾ ਦੋਸਤੋ ਨਿੰਦਿਆ ਹੈ। ਅੰਮ੍ਰਿਤਪਾਲ ਨੂੰ ਕਹਿਣਾ ਕਿ ਉਹਨੇ ਕੇਸ ਕਟਾਏ, ਉਹਨੇ ਕੁਲਫੀਆਂ ਵੇਚੀਆਂ, ਉਹਨੇ ਇੱਜ਼ਤ ਦਾ ਮਾੜਾ ਕੰਮ ਕੀਤਾ ਔਰਤਾਂ ਪ੍ਰਤੀ, ਇਹ ਦੋਸਤੋ ਨਿੰਦਿਆ ਹੈ। ਇਹਦੇ ਨਾਲ ਜਿਹੜੇ ਬੰਦੇ ਦੀ ਨਿੰਦਿਆ ਹੁੰਦੀ ਹੈ, ਬਾਣੀ ਦੇ ਮੁਤਾਬਕ ਕਹਿੰਦੇ ਉਹ ਬੰਦਾ ਹੌਲਾ ਹੋ ਜਾਂਦਾ ਫੁੱਲ ਵਰਗਾ। ਜਿਹੜੇ ਨਿੰਦਕ ਹੁੰਦੇ ਐ ਉਹ ਉਸ ਬੰਦੇ ਦੇ ਕੱਪੜੇ ਧੋਂਦੇ ਐ, ਭਾਵ ਜਿਵੇਂ ਕੱਪੜਿਆਂ ਦੇ ਵਿੱਚੋਂ ਮੈਲ ਕੱਢ ਦਿੱਤੀ ਜਾਂਦੀ ਹੈ ਨਾ ਦੋਸਤੋ, ਇਸੇ ਤਰ੍ਹਾਂ ਨਿੰਦਿਆ ਕਰਕੇ ਬੰਦੇ ਦੇ ਸਰੀਰ ਰੂਪੀ ਕੱਪੜੇ ਨੂੰ ਹੌਲਾ ਕਰ ਦਿੰਦੇ ਨੇ ਇਹ ਸਮਾਜ ਦੇ ਜਿਹੜੇ ਲੋਕ ਹੁੰਦੇ ਆ, ਜਿਹੜੇ ਵਿਰੋਧੀ ਹੁੰਦੇ ਆ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦਾ ਇੱਕ ਤਾਜ਼ਾ ਮੁੱਦਾ ਚੱਲ ਰਿਹਾ ਦੋਸਤੋ, ਕਹਿੰਦੇ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨਸ਼ਾ ਕਰਦਾ ਹੈ। ਬਿਆਨ ਕਿਹਦੇ ਦਿਖਾਏ ਜਾ ਰਹੇ ਹੈ? ਭਗਵੰਤ ਸਿੰਘ ਬਾਜੇਕੇ, ਜਿਹਨੂੰ ਪ੍ਰਧਾਨ ਮੰਤਰੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇੱਕ ਬਰਿੰਦਰ ਸਿੰਘ ਫੌਜੀ, ਜਿਹਦੇ ਪਿੱਛੇ ਅੰਮ੍ਰਿਤਪਾਲ ਨੇ ਪੂਰਾ ਸਟੈਂਡ ਲਿਆ ਸੀ ਜਦੋਂ ਉਹਨੂੰ ਗ੍ਰਿਫਤਾਰ ਕਰਿਆ ਸੀ ਦੋਸਤੋ ਘਰ ਦੇ ਵਿੱਚੋਂ, ਉਹਦੇ ਪਿੱਛੇ ਅੰਮ੍ਰਿਤਪਾਲ ਦੀ ਟੀਮ ਜੱਜ ਕੇ ਖੜ ਗਈ ਸੀ। ਹੁਣ ਉਹਨਾਂ ਦੇ ਬਿਆਨ ਵਾਇਰਲ ਕੀਤੇ ਜਾ ਰਹੇ ਹੈ। ਕਹਿੰਦੇ ਭਗਵੰਤ ਬਾਜੇਕੇ ਨੇ ਤੇ ਬਰਿੰਦਰ ਫੌਜੀ ਨੇ ਆਖਿਆ ਕਿ ਅੰਮ੍ਰਿਤਪਾਲ ਟਰਮਾਡੋਲ ਗੋਲੀਆਂ ਖਾਂਦਾ ਸੀ, ਅੰਮ੍ਰਿਤਪਾਲ ਨਸ਼ੇ ਦੇ ਟੀਕੇ ਲਾਉਂਦਾ ਸੀ, ਇੱਕ ਹੋਰ ਦਵਾਈ ਹੈ ਕੋਈ ਬੇਹੋਸ਼ੀ ਵਾਲੀ, ਕਹਿੰਦੇ ਅੰਮ੍ਰਿਤਪਾਲ ਉਹ ਵੀ ਦੋਸਤੋ ਵਰਤ ਲੈਂਦਾ ਸੀ। ਇਹ ਬਿਆਨ ਪੁਲਿਸ ਦੇ ਹੈ, ਭਾਵੇਂ ਉਹ ਬੰਦਿਆਂ ਦੇ ਬਾਜੇਕੇ ਦੇ, ਬਰਿੰਦਰ ਦੇ ਦਿਖਾਏ ਗਏ ਹੈ, ਪਰ ਪੁਲਿਸ ਨੇ ਪੇਸ਼ ਕੀਤੇ ਹੈ, ਪੁਲਿਸ ਦੇ ਸਾਈਨ ਨੇ। ਇਹ ਵਕੀਲ ਨੇ ਆਖਿਆ, ਕਹਿੰਦਾ ਜਿਹੜੇ ਦਫਾ ਸਤਾਈ ਦੇ ਬਿਆਨ ਹੁੰਦੇ ਐ, ਇਹਨਾਂ ਨੂੰ ਜੱਜ ਦੇ ਕੋਲੇ ਤੇ ਆਧਾਰ ਮੰਨਿਆ ਹੀ ਨਹੀਂ ਜਾਂਦਾ। ਕਹਿੰਦੇ ਜੱਜ ਨਹੀਂ ਇਹਨਾਂ ਨੂੰ ਮੰਨਦਾ। ਪੁਲਿਸ ਦੀ ਕਸਟਡੀ ਦੇ ਵਿੱਚ ਜਿਹੜੇ ਬਿਆਨ ਹੁੰਦੇ ਐ, ਕਿਉਂ ਉੱਥੇ ਤੇ ਕੁੱਟ ਮਾਰ ਕੇ ਜੋ ਮਰਜ਼ੀ ਲਿਖਵਾਇਆ ਜਾ ਸਕਦਾ ਦੋਸਤੋ। ਉੱਥੇ ਤੇ ਕੋਰੇ ਕਾਗਜ਼ ਦੇ ਉੱਤੇ ਸਾਈਨ ਬੰਦੇ ਨੂੰ ਕਰਨੇ ਪੈਂਦੇ ਐ। ਜਿਹੜੇ ਬੰਦਿਆਂ ਨੇ ਰਿਮਾਂਡ ਝੱਲਿਆ ਨਾ ਪੁਲਿਸ ਦਾ, ਉਹਨਾਂ ਨੂੰ ਪਤਾ ਹੈ ਕਿ ਪੁਲਿਸ ਦਾ ਰਿਮਾਂਡ ਕੀ ਚੀਜ਼ ਹੁੰਦੀ ਹੈ ਦੋਸਤੋ। ਉੱਥੇ ਸਾਰੀਆਂ ਗੱਲਾਂ ਨਾ ਕਈ ਵਾਰੀ ਬੰਦਾ ਝੂਠੀਆਂ ਵੀ ਮੰਨ ਜਾਂਦਾ ਹੈ ਕਿ ਇੱਕ ਵਾਰੀ ਖਹਿੜਾ ਛੁਡਾਈਏ, ਜਾਨ ਬਚਾਈਏ, ਕੇਰਾਂ ਹਾਂ ਕਹਿ ਦਿੰਨੇ ਆ। ਕਈ ਬੰਦਿਆਂ ਦੀਆਂ ਇੰਟਰਵਿਊਆਂ ਪਈਆਂ ਜਿਹੜੇ ਕਹਿੰਦੇ ਕਿ ਅਸੀਂ ਲਾਸ਼ ਦੇ ਉੱਤੇ ਟੰਗੇ ਹੋਏ ਸੀ ਪੁਲਿਸ ਨੇ, ਸਾਡੇ ਮੋਢੇ ਨਿਕਲ ਚੁੱਕੇ ਸੀ, ਚੱਡੇ ਪਾੜ ਚੁੱਕੇ ਸੀ। ਕਹਿੰਦੇ ਸਾਨੂੰ ਜਦੋਂ ਪੁੱਛ ਦੱਸ ਕਰਨ ਲੱਗੇ, ਕਹਿੰਦੇ ਦੱਸੋ ਆਹ ਸਮਾਨ ਤੁਹਾਡੇ ਕੋਲੇ ਹੈਗਾ? ਕਹਿੰਦੇ ਅਸੀਂ ਝੂਠਾ ਹੀ ਕਹਿ ਦਿੱਤਾ ਕਿ ਸਾਡੇ ਕੋਲੇ ਹੈਗਾ, ਭਾਵ ਇੱਕ ਵਾਰੀ ਤੇ ਜਾਨ ਬਚਾਈਏ, ਹੈਗਾ ਕੁਝ ਵੀ ਨਹੀਂ ਸੀ ਦੋਸਤੋ। ਇਹ ਵੀ ਇਸ ਤਰ੍ਹਾਂ ਦੇ ਬਿਆਨ ਹੀ ਲੱਗਦੇ ਆ। ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਦੇ ਵਿੱਚ ਹਰਾ ਨਹੀਂ ਸਕੇ, ਉਹ ਐਮਪੀ ਜਿੱਤ ਗਿਆ। ਹੁਣ ਤਰਨ ਤਾਰਨ ਦੀ ਜਿਹੜੀ ਇਲੈਕਸ਼ਨ ਹੈ ਜਿਮਨੀ ਚੋਣ ਦੀ, ਉੱਥੇ ਭਾਈ ਅੰਮ੍ਰਿਤਪਾਲ ਸਿੰਘ ਬੜਾ ਸਟਰੋਂਗ ਹੈ। ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਲੇਟ ਹੋ ਚੁੱਕੇ ਹੈ। ਪੰਜ ਮੈਂਬਰੀ ਕਮੇਟੀ ਤੇ ਅੰਮ੍ਰਿਤਪਾਲ ਪਹਿਲਾਂ ਕਹਿੰਦੇ ਸੀ ਸਾਂਝਾ ਉਮੀਦਵਾਰ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਦੀ ਪੁੱਤਰੀ ਬੀਬੀ ਸਤਵੰਤ ਕੌਰ ਨੂੰ ਚੋਣਾਂ ਦੇ ਵਿੱਚ ਤਾਰਨਗੇ। ਉਸ ਤੋਂ ਪਹਿਲਾਂ ਬੀਬੀ ਪਰਮਜੀਤ ਕੌਰ ਖਾਲੜਾ ਦਾ ਨਾਂ ਸੀ।
ਪਰ ਦੋਸਤੋ, ਬੀਬੀ ਖਾਲੜਾ ਨੇ ਜਵਾਬ ਦੇਤਾ ਸੀ, ਬੀਬੀ ਸਤਵੰਤ ਕੌਰ ਨੇ ਵੀ ਇੱਕ ਵਾਰੀ ਜਵਾਬ ਦੇਤਾ ਸੀ, ਭਾਵ ਉਹ ਲੇਟ ਹੋ ਚੁੱਕੇ ਹੈ। ਜੇਕਰ ਕਿਤੇ ਬੀਬੀ ਖਾਲੜਾ ਖੜ ਜਾਂਦੀ, ਫਿਰ ਇਹਨਾਂ ਸਾਰਿਆਂ ਨੂੰ ਪਤਾ ਲੱਗਦਾ ਕਿ ਕੀ ਭਾਅ ਵਿਕਦੀ ਹੈ, ਕਿਉਂਕਿ ਬੀਬੀ ਖਾਲੜਾ ਨੂੰ ਹਰਾਉਣ ਵਾਲਾ ਕੋਈ ਜੰਮੇ ਹੀ ਨਹੀਂ ਸੀ ਮਾਂ ਦਾ ਪੁੱਤ ਇਸ ਵਾਰ, ਕਿਉਂਕਿ ਸੋਸ਼ਲ ਮੀਡੀਆ ਤੇ ਸਿੱਧੂ ਮੂਸੇਵਾਲੇ ਨੇ ਬੀਬੀ ਖਾਲੜਾ ਦਾ ਨਾਂ ਲੈਣਾ ਗਾਣੇ ਵਿੱਚ ਤੇ ਬਲਵਿੰਦਰ ਜਟਾਣੇ ਦਾ ਨਾਂ ਲੈਣਾ, ਉਹ ਸਾਰੇ ਨੌਜਵਾਨ ਮੁੰਡਿਆਂ ਦੇ ਵਿੱਚ ਬੜਾ ਪ੍ਰਚਾਰ ਹੋ ਗਿਆ। ਜੇਕਰ ਕਿਤੇ ਅੰਮ੍ਰਿਤਪਾਲ ਦੀ ਸਾਰੀ ਸੰਗਤ ਵੱਲੋਂ ਖੜ ਜਾਂਦਾ ਕੋਈ ਵੀ ਉਮੀਦਵਾਰ, ਜਿੱਤ ਜਾਂਦਾ, ਪਰ ਲੇਟ ਬੜਾ ਹੋ ਚੁੱਕੇ ਹੈ, ਕਿਉਂਕਿ ਸਾਰਿਆਂ ਦੇ ਵਿੱਚ ਪਾੜੰਗ ਬੜਾ ਹੈ। ਮੈਂ ਕਹਿ ਦੇਵਾਂ, ਅੰਮ੍ਰਿਤਪਾਲ ਦਾ ਪਿਤਾ ਸਰਦਾਰ ਤਰਸੇਮ ਸਿੰਘ ਤੇ ਅੰਮ੍ਰਿਤਪਾਲ ਦੇ ਸਾਥੀ ਪਾਰਟੀ ਨੂੰ ਚੰਗੀ ਤਰ੍ਹਾਂ ਨਹੀਂ ਚਲਾ ਸਕੇ। ਅੰਮ੍ਰਿਤਪਾਲ ਦੀ ਗੈਰ ਹਾਜ਼ਰੀ ਵਿੱਚ ਜਿਹੜੇ ਕੰਮ ਕਰਨੇ ਚਾਹੀਦੇ ਸੀ, ਓਨੀ ਸਰਗਰਮੀ ਨਾਲ ਨਹੀਂ ਕਰ ਸਕੇ। ਭਾਵ ਪਾਰਟੀ ਦਾ ਮਿਆਰ ਦੋਸਤੋ ਘਟਿਆ, ਨਾ ਕਿ ਵਧਿਆ। ਵਿਸਾਖੀ ਦੀ ਕਾਨਫਰੰਸ ਤੇ ਬੜੀ ਚੜ੍ਹਤ ਸੀ, ਲੋਕਾਂ ਵਿੱਚ ਬੜਾ ਜਜ਼ਬਾ ਸੀ, ਪਰ ਬਾਅਦ ਦੇ ਵਿੱਚ ਉਹਨਾਂ ਨੇ ਕੀਤਾ ਹੀ ਕੱਖ ਨਹੀਂ। ਨਾ ਕੋਈ ਪਿੰਡਾਂ ਦੇ ਵਿੱਚ ਮੈਂਬਰਸ਼ਿਪ ਕੀਤੀ ਹੈ, ਨਾ ਕੋਈ ਡੇਲੀਗੇਟ ਬਣਾਏ ਹੈ। ਵਿਸਾਖੀ ਤੇ ਐਲਾਨ ਕੀਤਾ ਸੀ, ਕਹਿੰਦੇ ਇੰਨੇ ਲੱਖ ਭਰਤੀ ਕਰਾਂਗੇ, ਦੋਸਤੋ ਕੁਝ ਵੀ ਨਹੀਂ ਕੀਤਾ। ਇਸ ਤਰ੍ਹਾਂ ਜਿਹੜੇ ਬੰਦੇ ਹੁੰਦੇ ਆ, ਪਾਰਟੀਆਂ ਨੂੰ ਡੋਬ ਦਿੰਦੇ ਆ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ ਹੈ, ਇਹਦੇ ਵਿੱਚ ਦੋਸਤੋ ਕੁਝ ਵੀ ਨਹੀਂ। ਅਜਨਾਲੇ ਵਾਲੇ ਕੇਸ ਦਾ ਚਲਾਨ ਪੇਸ਼ ਕੀਤਾ ਗਿਆ, ਉਹਦੇ ਵਿੱਚ ਅਜਨਾਲੇ ਦੇ ਪ੍ਰਤੀ ਤੇ ਕੋਈ ਗੱਲ ਹੀ ਨਹੀਂ ਕੀਤੀ ਗਈ ਕਿ ਅੰਮ੍ਰਿਤਪਾਲ ਨੇ ਅਟੈਕ ਕੀਤਾ, ਕਿਉਂ ਕੀਤਾ। ਸਿਰਫ ਤੇ ਸਿਰਫ ਉਹਦੀ ਕਿਰਦਾਰ ਕੁਸ਼ੀ ਕੀਤੀ ਗਈ ਹੈ। ਇੱਥੋਂ ਪਤਾ ਲੱਗਦਾ ਹੈ ਕਿ ਉਹਨੂੰ ਵੋਟਾਂ ਦੇ ਵਿੱਚ ਸਿਆਸੀ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਤਮ ਕਰਨਾ ਚਾਹੁੰਦੇ ਹੈ। ਅੰਮ੍ਰਿਤਪਾਲ ਤੋਂ ਇੱਕੋ ਹੀ ਡਰ ਹੈ, ਤਾਂ ਕਰਕੇ ਉਹਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਰੱਖਿਆ ਹੋਇਆ ਹੈ ਕਿ ਕਿਤੇ ਉਹ ਪੰਜਾਬ ਦੇ ਵਿੱਚ ਆ ਕੇ ਸਿਆਸੀ ਤੌਰ ਤੇ ਲੋਕਾਂ ਦਾ ਮਨ ਨਾ ਬਦਲ ਦੇ, ਕਿਤੇ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਇੰਨੇ ਸਟਰੋਂਗ ਕੈਂਡੀਡੇਟ ਨਾ ਦੇ ਦੇ, ਕਿਤੇ ਬਾਜੀ ਪਲਟ ਜੇ। ਦੋਸਤੋ, ਇਹ ਡਰ ਦੇ ਮਾਰੇ ਉਹਨੂੰ ਛੱਡ ਨਹੀਂ ਰਹੇ। ਛੱਡਣੀ ਤਾਂ ਦੂਰ ਦੀ ਗੱਲ, ਉਹਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਕਿਤੇ ਕਹਿੰਦੇ ਐ ਆ ਟਿੰਡਰ ਐਪ ਆ ਗਈ ਜੀ, ਇਹ ਤੇ ਉਹ ਲੜਕੀਆਂ ਨਾਲ ਗੱਲਾਂ ਕਰਦਾ ਸੀ, ਉਹ ਝੂਠ ਨਿਕਲਿਆ ਦੋਸਤੋ। ਫਿਰ ਕਹਿੰਦੇ ਜੀ ਉਹ ਲੋਕਾਂ ਤੋਂ ਫਿਰੌਤੀਆਂ ਲੈਂਦਾ ਸੀ, ਉਹ ਝੂਠ ਨਿਕਲਿਆ। ਫਿਰ ਕਹਿੰਦੇ ਕਿਸੇ ਦਾ ਕਤਲ ਕਰਵਾਇਆ, ਉਹ ਝੂਠ ਨਿਕਲਿਆ। ਹੁਣ ਕਹਿੰਦੇ ਨਸ਼ਾ ਕਰਦਾ, ਇਹ ਵੀ ਝੂਠ ਹੈ ਦੋਸਤੋ। ਮੈਂ ਬਿਲਕੁਲ ਕਹਿਣਾ ਚਾਹੁੰਦਾ ਇਹ ਸੌ ਪਰਸੈਂਟ ਝੂਠ ਹੈ। ਉਹ ਬੰਦੇ ਕਹਿ ਰਹੇ ਹੈ ਜਿਹੜੇ ਸ਼ੁਰੂ ਤੋਂ ਅੰਮ੍ਰਿਤਪਾਲ ਦੇ ਉੱਤੇ ਲੱਗਦੇ ਹੈ, ਦੰਦੀਆਂ ਪੀਂਹਦੇ ਹੈ ਤੇ ਸਰਕਾਰੀ ਟੌਟ ਨੇ, ਉਹ ਬੰਦੇ ਕਹਿ ਰਹੇ ਹੈ, ਸਰਕਾਰ ਦੇ ਦੱਲੇ ਬਣੇ ਹੋਏ ਹੈ, ਉਹ ਇਹ ਗੱਲਾਂ ਕਹਿ ਰਹੇ ਹੈ। ਅੰਮ੍ਰਿਤਪਾਲ ਦੀ ਕਿਰਦਾਰ ਕੁਸ਼ੀ ਕਰਕੇ ਤੁਸੀਂ ਜਿੱਤ ਨਹੀਂ ਸਕੋਗੇ, ਸਗੋਂ ਤੁਸੀਂ ਹਾਰੋਗੇ। ਲੋਕ ਸਭ ਕੁਝ ਸਮਝਦੇ ਐ, ਸਭ ਕੁਝ ਜਾਣਦੇ ਐ, ਕਿਰਦਾਰ ਕੁਸ਼ੀ ਤੋਂ ਬਿਨਾਂ ਇਹ ਕੱਖ ਵੀ ਨਹੀਂ। ਇੱਕ ਮੈਂ ਕਹਿਣਾ ਚਾਹੁੰਦਾ, ਜੇਕਰ ਭਾਈ ਅੰਮ੍ਰਿਤਪਾਲ ਸਿੰਘ ਨਸ਼ਾ ਕਰਦਾ ਹੈ, ਗੋਲੀਆਂ ਖਾਂਦਾ, ਟੀਕੇ ਲਾਉਂਦਾ ਹੈ, ਫਿਰ ਤੇ ਭਾਈ ਉਹ ਅਮਲੀ ਬੰਦਾ ਹੈ, ਫਿਰ ਤੁਹਾਨੂੰ ਉਹ ਤੋਂ ਡਰ ਕੀ ਹੈ? ਫਿਰ ਛੱਡੋ ਜੇਲ੍ਹ ਦੇ ਵਿੱਚੋਂ, ਆਉਣ ਦਿਓ ਬਾਹਰ। ਜੇ ਨਸ਼ੇ ਕਰਦਾ ਹੈ ਲੋਕਾਂ ਨੂੰ ਪਤਾ ਲੱਗ ਜੂਗਾ, ਉਹ ਤੇ ਨਸ਼ੇ ਖਾ ਕੇ ਪਿਆ ਰਿਹਾ ਕਰੂਗਾ, ਡਿੱਗ ਪਿਆ ਕਰੂਗਾ ਤੇ ਕਿਰਦਾਰ ਕੁਸ਼ੀ ਆਪੀ ਹੋ ਜੂਗੀ। ਛੱਡੋ ਫਿਰ ਜੇਲ੍ਹ ਚੋਂ, ਫਿਰ ਤੁਹਾਨੂੰ ਡਰ ਕਾਹਦਾ ਹੈ? ਫਿਰ ਜੇਲ੍ਹ ਦੇ ਵਿੱਚ ਕਿਉਂ ਰੱਖਿਆ ਹੋਇਆ ਹੈ? ਇੱਕ ਪਾਸੇ ਕਹਿੰਦੇ ਹੋ ਨਸ਼ੇ ਕਰਦਾ ਹੈ, ਇੱਕ ਪਾਸੇ ਉਹ ਤੋਂ ਡਰਦੇ ਹੋ ਕਿ ਕਿਤੇ ਪੰਜਾਬ ਦੇ ਵਿੱਚ ਆ ਕੇ ਬਾਜੀ ਨਾ ਪਲਟ ਦੇ, ਕਿਤੇ ਸਾਰਿਆਂ ਨੂੰ ਉਧਰ ਨਾ ਚਲਾ ਲੇ ਵੀਰ ਰਸ ਵਾਲੇ ਪਾਸੇ, ਕਿਰਪਾਨ ਤੇ ਝਾੜੂ ਦਾ ਫਰਕ ਨਾ ਦੱਸ ਦੇ, ਫਿਰ ਇਹ ਵੀ ਡਰਦੇ ਹੋ। ਫਿਰ ਜੇਕਰ ਏਡਾ ਅਮਲੀ ਭੰਗੀ ਹੈ, ਨਸ਼ੇ ਕਰਦਾ ਹੈ, ਫਿਰ ਛੱਡੋ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਿਓ, ਪਤਾ ਲੱਗ ਜੂਗਾ। ਇਹ ਕਿਰਦਾਰ ਕੁਸ਼ੀ ਹੈ ਬਿਲਕੁਲ ਦੋਸਤੋ। ਤੁਸੀਂ ਆਪ ਦੇਖੋ, ਜੇਕਰ ਨਸ਼ੇ ਕਰਦਾ ਹੁੰਦਾ ਤੇ ਸਰਕਾਰ ਉਹਦੀ ਕੋਈ ਵੀਡੀਓ ਦਿਖਾ ਦਿੰਦੀ। ਗੌਰਮੈਂਟ ਕੋਲੇ ਬੜੇ ਪ੍ਰਬੰਧ ਹੈ, ਅੱਜ ਨੂੰ ਉਹਦੀਆਂ ਹਜ਼ਾਰਾਂ ਵੀਡੀਓ ਆ ਜਾਂਦੀਆਂ, ਪਰ ਨਹੀਂ ਆਈ ਦੋਸਤੋ। ਬਾਕੀ ਡਿਬਰੂਗੜ੍ਹ ਦੀ ਜੇਲ੍ਹ ਇੰਨੀ ਸਖਤ ਜੇਲ੍ਹ ਹੈ, ਪੰਜਾਬ ਵਾਲਾ ਕੰਮ ਨਹੀਂ ਉੱਥੇ, ਚਿੜੀ ਪਰ ਨਹੀਂ ਮਾਰਦੀ। ਕਹਿੰਦੇ ਪੰਜ ਲੇੜਾਂ ਨੇ, ਪੰਜ ਲੇੜਾਂ ਸਿਕਿਉਰਿਟੀ ਦੀਆਂ। ਤੇ ਦੋਸਤੋ ਕੰਪਿਊਟਰ ਨਾਲ ਚੈਕਿੰਗ ਹੈ, ਕੰਪਿਊਟਰ ਨਾਲ ਬੰਦਾ ਕਹਿੰਦੇ ਇੱਕ ਵੀ ਉੱਥੇ ਚੀਜ਼ ਨਹੀਂ ਲਿਜਾ ਸਕਦਾ ਨਸ਼ੇ ਦੀ, ਇੱਕ ਗੋਲੀ ਵੀ ਨਹੀਂ ਲਿਜਾ ਸਕਦਾ। ਫਿਰ ਅੰਮ੍ਰਿਤਪਾਲ ਕੋਲੇ ਕਿੱਥੋਂ ਆ ਰਹੀਆਂ ਨੇ? ਇੱਕ ਪਾਸੇ ਤੁਸੀਂ ਕਹਿੰਦੇ ਹੋ ਜੇਲ੍ਹਾਂ ਚੋਂ ਨਸ਼ਾ ਬੰਦ ਕਰਤਾ, ਇੱਕ ਪਾਸੇ ਕਹਿੰਦੇ ਹੋ ਅੰਮ੍ਰਿਤਪਾਲ ਜੇਲ੍ਹ ਵਿੱਚ ਨਸ਼ਾ ਕਰਦਾ। ਫਿਰ ਤੇ ਤੁਹਾਡਾ ਫੇਲੀਅਰ ਹੈ, ਫਿਰ ਤੇ ਤੁਹਾਨੂੰ ਮਰ ਜਾਣਾ ਚਾਹੀਦਾ ਡੁੱਬ ਕੇ, ਜੇਕਰ ਇੰਨਾ ਨਸ਼ਾ ਜੇਲ੍ਹ ਦੇ ਵਿੱਚ ਜਾ ਰਿਹਾ ਹੈ। ਇੱਕ ਪਾਸੇ ਕਹਿੰਦੇ ਹੋ ਨਹੀਂ ਨਹੀਂ ਜੇਲ੍ਹ ਵਿੱਚ ਕੋਈ ਮੋਬਾਈਲ ਫੋਨ ਨਹੀਂ, ਕੋਈ ਨਸ਼ਾ ਨਹੀਂ, ਜੈਮਰ ਲਾਏ ਹੋਏ ਹੈ। ਇੱਕ ਪਾਸੇ ਕਹਿੰਦੇ ਹੋ ਖੁੱਲ੍ਹਾ ਚੱਲਦਾ ਹੈ।
ਕੋਈ ਨਾ ਕੋਈ ਸਟੈਂਡ ਤੇ ਤੇ ਖੜ ਜੋ। ਇਸ ਤਰ੍ਹਾਂ ਕਿਰਦਾਰ ਕੁਸ਼ੀ ਨਹੀਂ ਹੋਣੀ, ਜਿੰਨੀ ਮਰਜ਼ੀ ਕਰ ਲਓ, ਜਿੰਨਾ ਦੱਬੋਗੇ ਸਪਰਿੰਗ ਵਾਂਗੂ ਓਨਾ ਉੱਭਰੂਗਾ। ਖਾਲਸਾ ਪੰਥ ਨੂੰ ਜਿੰਨਾ ਕੋਈ ਦਬਦਾ ਹੈ, ਜਿੰਨਾ ਕੋਈ ਵੱਢਦਾ ਹੈ, ਜਿੰਨਾ ਕੋਈ ਕਾਂਟਦਾ ਹੈ, ਛਾਂਟਦਾ ਹੈ, ਓਨਾ ਫੈਲਰਦਾ ਹੈ, ਓਨਾ ਵੱਧਦਾ ਹੈ। ਇਹ ਵਚਨ ਹੈ ਦੋਸਤੋ, ਇਹ ਕਦੇ ਖਤਮ ਨਹੀਂ ਹੋਇਆ, ਖਾਲਸਾ ਚੱਲਦਾ ਰਹੂਗਾ। ਇਸ ਲਈ ਦੋਸਤੋ, ਇਹ ਬਿਲਕੁਲ ਕਿਰਦਾਰ ਕੁਸ਼ੀ ਹੈ, ਇਹਦੇ ਵਿੱਚ ਕੋਈ ਸੱਚਾਈ ਨਹੀਂ। ਅੰਮ੍ਰਿਤਪਾਲ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਚੋਣਾਂ ਵਾਸਤੇ। ਆ ਤਰਨ ਤਾਰਨ ਦੀ ਸੀਟ ਤੇ ਇਲੈਕਸ਼ਨ ਹੈ, ਤਾਂ ਕਰਕੇ ਉਹਦੀ ਕਿਰਦਾਰ ਕੁਸ਼ੀ ਕੀਤੀ ਗਈ ਹੈ। ਇਹ ਗੱਲ ਫੈਲਾਈ ਗਈ ਹੈ। ਉਹਦੇ ਵਕੀਲ ਨੇ, ਅਮਾਨ ਸਿੰਘ ਖਾਰਾ ਨੇ ਗੱਲ ਸਾਫ਼ ਕਰ ਦਿੱਤੀ ਹੈ। ਉਹ ਕਹਿੰਦਾ ਮੇਰੀ ਭਗਵੰਤ ਸਿੰਘ ਬਾਜੇਕੇ ਨਾਲ ਵੀ ਗੱਲ ਹੋਈ ਹੈ ਫੋਨ ਦੇ ਉੱਤੇ, ਅੱਜ ਬਰਿੰਦਰ ਸਿੰਘ ਫੌਜੀ ਨਾਲ ਵੀ ਹੋਈ ਹੈ। ਕਹਿੰਦਾ ਉਹਨਾਂ ਨੇ ਦੋਨਾਂ ਨੇ ਕਿਹਾ ਕਿ ਇਹ ਜਿਹੜੇ ਬਿਆਨ ਨੇ ਇਹ ਬਿਲਕੁਲ ਝੂਠੇ ਹੈ। ਅਸੀਂ ਅੰਮ੍ਰਿਤਪਾਲ ਨੂੰ ਕਦੇ ਨਸ਼ਾ ਕਰਦੇ ਨਹੀਂ ਦੇਖਿਆ, ਜਦੋਂ ਦੇਖਦੇ ਹਾਂ ਕਹਿੰਦੇ ਅਸੀਂ ਨਿਤਨੇਮ ਕਰਦੇ ਨੂੰ ਦੇਖਦੇ ਹਾਂ, ਬਾਣੀ ਪੜ੍ਹਦੇ ਨੂੰ ਦੇਖਦੇ ਹਾਂ। ਦੋਸਤੋ, ਕਿੱਥੇ ਬਾਣੀ, ਕਿੱਥੇ ਨਸ਼ਾ, ਇਹ ਕਿਰਦਾਰ ਕੁਸ਼ੀ ਤੋਂ ਸਿਵਾਏ ਕੁਝ ਵੀ ਨਹੀਂ। ਇੰਨੀਆਂ ਕੁ ਵਿਚਾਰਾਂ ਸੀ, ਵੀਡੀਓ ਲੰਬੀ ਹੋ ਜਾਏਗੀ, ਭੁੱਲ ਚੁੱਕ ਦੀ ਖਿਮਾ। ਦੋਸਤੋ, ਸੱਚੀ ਗੱਲ ਨੂੰ ਲਾਈਕ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਸੱਚੀ ਜਿਹੜੀ ਆਵਾਜ਼ ਹੈ ਹਰ ਇੱਕ ਤੱਕ ਪਹੁੰਚਦੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।